ਹਾਂਜੀ ਬੇਟੇ, ਅੱਜ ਆਪਾਂ CEP ਦੇ ਛੇਵੀਂ ਜਮਾਤ ਦੀ ਜਿਹੜੀ ਅਸਾਈਨਮੈਂਟ ਪਹਿਲੀ ਆ, ਉਹਦੇ ਆਪਾਂ ਪ੍ਰਸ਼ਨ ਤੇ ਉਹਦਾ ਉੱਤਰ ਕਰਨ ਜਾ ਰਹੇ ਹਾਂ। ਪ੍ਰਸ਼ਨ ਨੰਬਰ 1 ਹੈਗਾ, ਪੰਜਾਬੀ ਲਿਪੀ ਵਿੱਚ ਕੁੱਲ ਕਿੰਨੇ ਅੱਖਰ ਹਨ? 41। ਪ੍ਰਸ਼ਨ ਨੰਬਰ 2, ਸਵਰ ਧੁਨੀਆਂ ਕਿਹੜੀਆਂ ਹੁੰਦੀਆਂ ਹਨ? ਉਹਦੇ ਵਿੱਚ ਮੁਕਤਾ, ਆ ਕੰਨਾ, ਈ ਸਿਹਾਰੀ, ਈ ਬਿਹਾਰੀ, ਊ ਔਂਕੜ, ਊ ਦੁਲੈਂਕੜ, ਏ ਲਾਵਾਂ, ਐ ਦੁਲਾਵਾਂ, ਓ ਹੋੜਾ, ਔ ਕਨੌੜਾ, 10 ਹੁੰਦੀਆਂ ਨੇ। ਤੇ ਸਵਰ ਅੱਖਰ ਕਿਹੜੇ ਹੁੰਦੇ ਹਨ? ਊੜਾ, ਆੜਾ, ਈੜੀ। ਸੱਸਾ, ਈੜੀ, ਹਾਹਾ, ਕੱਕਾ ਵਿੱਚੋਂ ਸਵਰ ਅੱਖਰ ਚੁਣੋ। ਈੜੀ। ਪ੍ਰਸ਼ਨ ਨੰਬਰ 5, ਗੁਰਮੁਖੀ ਲਿਪੀ ਵਿੱਚ ਕਿੰਨੇ ਸਵਰ ਅੱਖਰ ਹਨ? 3, ਊੜਾ, ਆੜਾ, ਈੜੀ। ਫਿਰ ਛੇਵਾਂ ਸਵਾਲ ਦਿੱਤਾ ਉਹਨਾਂ ਨੇ, ਸਵਰ ਅੱਖਰ ਚੁਣਨਾ। ਇੱਕ ਉਹਨਾਂ ਨੇ ਦਿੱਤਾ ਚੱਚਾ, ਇੱਕ ਦਿੱਤਾ ਟੈਂਕਾ, ਊੜਾ, ਸੱਸਾ। ਤਾਂ ਉਹਦੇ ਵਿੱਚ ਸਵਰ ਅੱਖਰ ਕਿਹੜਾ ਵਾ? ਊੜਾ। ਸਵਰ ਧੁਨੀਆਂ ਕਿੰਨੀਆਂ ਹੁੰਦੀਆਂ ਨੇ? 10। ਪੰਜਾਬੀ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ? ਦੋ ਭਾਗਾਂ ਵਿੱਚ ਵੰਡੀਆਂ ਨੇ, ਇੱਕ ਸਵਰ ਤੇ ਦੂਜੀ ਵਿਅੰਜਨ। ਪੰਜਾਬੀ ਵਿੱਚ ਕਿੰਨੇ ਵਿਅੰਜਨ ਹਨ? 38। ਵਿਅੰਜਨ ਧੁਨੀਆਂ ਕਿਹੜੀਆਂ ਹਨ? ਸੱਸਾ ਤੋਂ ਲੱਲਾ ਪੈਰ ਬਿੰਦੀ ਤੱਕ। ਪ੍ਰਸ਼ਨ ਨੰਬਰ 11, ਆੜਾ, ਈੜੀ, ਊੜਾ, ਸੱਸਾ, ਇਹਨਾਂ ਵਿੱਚੋਂ ਵਿਅੰਜਨ ਚੁਣੋ। ਸੱਸਾ। ਅਨੁਨਾਸਿਕੀ ਵਿਅੰਜਨ ਧੁਨੀਆਂ ਕਿਹੜੀਆਂ ਹਨ? ਙੰਙਾ, ඤਈਆਂ, ਣਾਣਾ, ਨੰਨਾ, ਮੰਮਾ। ਗੁਰਮੁਖੀ ਲਿਪੀ ਵਿੱਚ ਅਨੁਨਾਸਿਕੀ ਵਿਅੰਜਨ ਕਿੰਨੇ ਹਨ? 5। ਨਾਣਾ, ਨੰਨਾ, ਮੰਮਾ ਕਿਹੜੀਆਂ ਧੁਨੀਆਂ ਹਨ? ਵਿਅੰਜਨ, ਅਨੁਨਾਸਿਕੀ ਵਿਅੰਜਨ। ਹਾਹਾ, ਰਾਰਾ, ਵਾਵਾ ਕੀ ਹਨ? ਦੁੱਤ ਅੱਖਰ। ਦੁੱਤ ਅੱਖਰ ਕਿਹੜੇ ਅੱਖਰ ਹੁੰਦੇ ਹਨ? ਜਿਹੜੇ ਅੱਖਰ ਦੂਜੇ ਅੱਖਰਾਂ ਦੇ ਪੈਰ ਵਿੱਚ ਪੈਣ। ਪ੍ਰਸ਼ਨ ਨੰਬਰ 17, ਗੁਰਮੁਖੀ ਲਿਪੀ ਵਿੱਚ ਕਿੰਨੇ ਦੁੱਤ ਅੱਖਰ ਹਨ? 3, ਹਾਹਾ, ਰਾਰਾ, ਵਾਵਾ। ਕੱਕਾ, ਚੱਚਾ, ਛੱਛਾ, ਵਾਵਾ ਦੇ ਵਿੱਚੋਂ ਦੁੱਤ ਅੱਖਰ ਕਿਹੜਾ ਵਾ? ਵਾਵਾ। ਗੁਰਮੁਖੀ ਲਿਪੀ ਵਿੱਚ ਕਿੰਨੀਆਂ ਲਗਾਂ ਹਨ? 10। ਪ੍ਰਸ਼ਨ ਨੰਬਰ 20, ਊੜਾ ਨਾਲ ਕਿਹੜੀਆਂ ਲਗਾਂ ਲੱਗਦੀਆਂ ਨੇ? ਊੜਾ ਔਂਕੜ, ਊੜਾ ਦੁਲੈਂਕੜ, ਊੜਾ ਹੋੜਾ।
ਆੜਾ ਨਾਲ ਕਿਹੜੀਆਂ ਲਗਾਂ ਲੱਗਦੀਆਂ ਨੇ? ਆੜਾ ਮੁਕਤਾ, ਆੜਾ ਕੰਨਾ, ਐ ਦੁਲਾਵਾਂ, ਔ ਕਨੌੜਾ, 4। ਪ੍ਰਸ਼ਨ ਨੰਬਰ 22, ਈੜੀ ਨਾਲ ਕਿਹੜੀਆਂ ਲਗਾਂ ਲੱਗਦੀਆਂ ਹਨ? ਈ ਸਿਹਾਰੀ, ਈ ਬਿਹਾਰੀ, ਏ ਲਾਵਾਂ, 3। ਪ੍ਰਸ਼ਨ ਨੰਬਰ 23, ਸਿਹਾਰੀ ਚਿੰਨ੍ਹ ਕਿਹੜਾ ਵਾ? ਜਿਹੜਾ ਅੱਗੇ ਨੂੰ ਕਰਕੇ ਆਪਾਂ ਪਾਉਂਦੇ ਆ, ਠੀਕ ਹੈ। ਜਿਵੇਂ ਆਪਾਂ ਇੱਕ ਲਿਖਣਾ, ਈੜੀ ਨੂੰ ਸਿਹਾਰੀ ਪਾਉਂਦੇ ਆ। ਇਸੇ ਤਰੀਕੇ ਨਾਲ ਦੋ ਲਾਵਾਂ ਚਿੰਨ੍ਹ। 25ਵਾਂ ਸਵਾਲ, ਬਿੰਦੀ, ਟਿੱਪੀ ਅਤੇ ਅਧਕ ਵਿੱਚੋਂ ਲਗਾਖਰ ਕਿਹੜਾ? ਸਾਰੇ ਨੇ, ਤਿੰਨੇ ਹੀ ਨੇ। ਬਿੰਦੀ ਵੀ, ਟਿੱਪੀ ਵੀ ਤੇ ਅਧਕ ਵੀ, ਤਿੰਨੇ ਹੀ ਲਗਾਖਰ ਹਨ। ਪ੍ਰਸ਼ਨ ਨੰਬਰ 26, ਪੰਜਾਬੀ ਲਗਾਖਰ ਕਿਹੜੇ ਹਨ? ਬਿੰਦੀ, ਟਿੱਪੀ ਤੇ ਅਧਕ। ਪ੍ਰਸ਼ਨ ਨੰਬਰ 27, ਬਿੰਦੀ ਕਿਹੜੀ ਲਗ ਨਾਲ ਲੱਗਦੀ ਹੈ? ਬਿੰਦੀ ਲੱਗਦੀ ਆ ਕੰਨਾ ਨਾਲ, ਬਿਹਾਰੀ ਨਾਲ, ਹੋੜਾ ਨਾਲ, ਕਨੌੜਾ ਨਾਲ, ਲਾਵਾਂ ਨਾਲ ਤੇ ਦੁਲਾਵਾਂ ਨਾਲ, ਯਾਨੀ ਉਪਰੋਕਤ ਸਾਰੇ। ਪ੍ਰਸ਼ਨ ਨੰਬਰ 28, ਟਿੱਪੀ ਕਿਹੜੀ ਲਗ ਨਾਲ ਲੱਗਦੀ ਹੈ? ਮੁਕਤਾ ਨਾਲ, ਸਿਹਾਰੀ ਨਾਲ, ਔਂਕੜ ਨਾਲ ਤੇ ਦੁਲੈਂਕੜ ਨਾਲ। ਪ੍ਰਸ਼ਨ ਨੰਬਰ 29, ਅਧਕ ਨਾਲ ਕਿਹੜੀ ਲਗ ਲੱਗਦੀ ਹੈ? ਮੁਕਤਾ, ਸਿਹਾਰੀ, ਔਂਕੜ, ਦੁਲਾਵਾਂ। ਪ੍ਰਸ਼ਨ ਨੰਬਰ 30, ਬਿੰਦੀ ਕਿੰਨੀਆਂ ਲਗਾਂ ਨਾਲ ਲੱਗਦੀ ਹੈ? 6 ਨਾਲ। ਪ੍ਰਸ਼ਨ ਨੰਬਰ 31, ਟਿੱਪੀ ਕਿੰਨੀਆਂ ਲਗਾਂ ਨਾਲ ਲੱਗਦੀ ਹੈ? 4 ਨਾਲ। ਪ੍ਰਸ਼ਨ ਨੰਬਰ 32, ਅਧਕ ਕਿੰਨੀਆਂ ਲਗਾਂ ਨਾਲ ਲੱਗਦੀ ਹੈ? ਕਿੰਨੀਆਂ ਲਗਾਂ ਨਾਲ ਲੱਗਦਾ ਅਧਕ? 3। ਨਾਮ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? 5। ਇਹ ਸਾਡੀ ਨਾ ਜਮਾਤ ਛੇਵੀਂ ਦੀ ਅਸਾਈਨਮੈਂਟ 1 ਆ CEP ਦੀ, ਤੇ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਦੇ ਨਾਲ ਸਾਰੇ ਪ੍ਰਸ਼ਨਾਂ ਨੂੰ ਯਾਦ ਕਰ ਲੈਣਾ, ਠੀਕ ਹੈ। ਆ ਦੇਖੋ, ਸਾਰੇ ਪ੍ਰਸ਼ਨ ਨੇ, ਨਾਲ ਹੀ ਉਹਦੇ ਸਾਹਮਣੇ ਉੱਤਰ ਦਿੱਤੇ ਹੋਏ ਨੇ, ਠੀਕ ਹੈ। ਪਹਿਲਾਂ ਪ੍ਰਸ਼ਨ ਦਿੱਤੇ ਹੋਏ ਆ ਤੇ ਨਾਲ ਹੀ ਉਹਦੇ ਸਾਹਮਣੇ ਉੱਤਰ ਦਿੱਤੇ ਹੋਏ ਆ।
ਇਹਨਾਂ ਨੂੰ ਤੁਸੀਂ ਆਪਣੀਆਂ ਨਾ ਕਾਪੀਆਂ ਤੇ ਇਸ ਤਰੀਕੇ ਨਾਲ ਲਿਖ ਲਿਓ, ਤੁਹਾਡੇ ਨੋਟਸ ਬਣ ਜਾਣਗੇ। ਅੱਗੇ ਤੁਹਾਨੂੰ 9ਵੀਂ 10ਵੀਂ ਤੱਕ ਇਹ ਬਹੁਤ ਵਧੀਆ ਤਰੀਕੇ ਨਾਲ ਕੰਮ ਦੇਣਗੇ, ਠੀਕ ਹੈ। ਫਿਰ ਤੁਹਾਡਾ ਵਿਆਕਰਨ ਦੇ ਵਿੱਚ ਕੋਈ ਵੀ ਜਿਹੜਾ ਸਵਾਲ ਆ ਉਹ ਗਲਤ ਨਹੀਂ ਹੋਵੇਗਾ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਦੇ ਨਾਲ ਹੁਣ ਆਪਣਾ ਯਾਦ ਕਰ ਲੈਣਾ ਤੇ ਫਿਰ ਆਪਾਂ CEP ਦੀ ਅਸਾਈਨਮੈਂਟ ਦੂਜੀ ਉਹ ਕਰਾਂਗੇ, ਠੀਕ ਆ।